ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਘੋਤੜਾ। ਅੱਜ ਦੀ ਜਿਹੜੀ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਖਾਸ ਤੇ ਸਪੈਸ਼ਲ ਵੀਡੀਓ ਆ। ਅੱਜ ਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਅੱਜ ਖਲੋਤੇ ਹੋਏ ਆ ਇਹ ਮੇਨ ਰੋਡ ਨਡਾਲੇ ਤੋਂ ਜਦੋਂ ਆਪਾਂ ਬੇਗੋਲ ਵਾਲੀ ਸਾਈਡ ਨੂੰ ਆਈਏ, ਬੇਗੋਲ ਰੱਬ ਰਾਜਪੂਤਾਂ ਦੇ ਬਿਲਕੁਲ।
ਅੱਜ ਅਸੀਂ ਨੂੰ ਇਹ ਮੈਂ ਹੁਣੇ ਅਸੀਂ ਖਲੋਤੇ ਹੋਏ ਆ।
ਹੁਣੇ ਥੋੜਾ ਟਾਈਮ ਹੀ ਹੋਇਆ, ਮੈਂ ਬੇਗੋਲ ਵਾਲੀ ਸਾਈਡ ਤੋਂ ਆ ਰਿਹਾ ਸੀ। ਜਦੋਂ ਮੈਂ ਨਡਾਲੇ ਨੂੰ ਚੱਲਾਂ, ਮੇਰਾ ਅਚਨਚੇਤ ਹੀ ਧਿਆਨ ਪੈ ਗਿਆ ਇਹਨਾਂ ਦੇ ਆ ਜਿਹੜਾ ਵੇਲਣਾ ਚੱਲਦਾ ਪਿਆ, ਤੇ ਮੇਰੇ ਦਿਲ ਦੇ ਵਿੱਚ ਆਇਆ ਕਿਉਂ ਨਾ ਆਪਾਂ ਸਾਡੇ ਪੰਜਾਬੀ ਭਰਾ ਇੰਨੀ ਮਿਹਨਤ ਕਰਦੇ, ਧੁੱਪ ਵੀ ਬਹੁਤ ਜ਼ਿਆਦੀ ਆ, ਤੇ ਆਪਾਂ ਵੇਲਣਾ ਤੁਹਾਨੂੰ ਅਸੀਂ ਦਿਖਾਉਣਾ ਚਾਹਾਂਗੇ। ਨਡਾਲੇ ਤੋਂ ਕੁਝ ਹੀ ਦੂਰੀ ਤੇ ਸਰਦਾਰ ਸਾਹਿਬ ਹੋਣਾ ਨੇ ਵੇਲਣਾ ਇਹ ਸ਼ੁਰੂ ਕੀਤਾ ਗੰਨੇ ਦੀ ਰੋਹ ਦਾ। ਗੰਨੇ ਦੀ ਰੋਹ ਵਧੀਆ ਤਰੀਕੇ ਨਾਲ ਬਣਾ ਕੇ ਉਹਨਾਂ ਨੇ ਸਾਨੂੰ ਦੱਸਿਆ ਕਿ ਵਧੀਆ ਤਰੀਕੇ ਨਾਲ ਬਣਾ ਕੇ ਸਾਫ਼ ਸੁਥਰੀ ਵਧੀਆ ਠੰਡੀ ਠਾਰ ਰੋਹ ਤੁਸੀਂ ਇੱਥੇ ਆਣ ਕੇ ਪੀ ਸਕਦੇ ਹੋ ਰੋਹ। ਮੈਂ ਤੁਹਾਨੂੰ ਰੇਟ ਵੀ ਦੱਸ ਦੇਣਾ ਚਾਹੁੰਦਾ, ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਅਸੀਂ ਇਸੇ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਸਾਧ ਸੰਗਤ ਜੀਓ। ਆਪਾਂ ਸਰਦਾਰ ਸਾਹਿਬ ਹੋਣਾ ਨਾਲ ਗੱਲਬਾਤ ਕਰਦੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰਦਾਰ ਸਾਹਿਬ ਆਪਣਾ ਪਹਿਲਾਂ ਸ਼ੁਭ ਨਾਮ ਦੱਸੋ।
ਸਰਦਾਰ ਗੁਰਵਿੰਦਰ ਸਿੰਘ ਜੀ,
ਸਰਦਾਰ ਗੁਰਵਿੰਦਰ ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਮੰਡ ਤਲਵੰਡੀ ਕੂਕਾ ਜੀ।
ਪਿੰਡ ਮੰਡ ਤਲਵੰਡੀ ਕੂਕਾ। ਆ ਵੇਖੋ ਜੀ, ਪਿੰਡ ਵੀ ਉਹਨਾਂ ਨੇ ਦੱਸਤਾ। ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਵੇਲਣਾ ਚਲਾਉਂਦੇ ਨੂੰ ਇੱਥੇ?
ਭਾਜੀ 2 ਮਹੀਨੇ ਹੋ ਗਏ ਜੀ।
ਅੱਛਾ, 2 ਮਹੀਨੇ ਹੋ ਗਏ ਹਨਾ, ਠੀਕ ਹੈ।
ਹਾਂਜੀ
ਤੇ ਰੋਹ ਜਿਹੜੀ ਤੁਸੀਂ ਕੱਢਦੇ ਹੋ ਖਾਲਸਾ ਜੀ, ਕੀ ਕੀ ਰੋਹ ਦੇ ਵਿੱਚ ਜਿਹੜਾ ਅਸੀਂ ਸਪੈਸ਼ਲ ਚੀਜ਼ ਜਿਹੜੀ ਪਾਉਂਦੇ ਹੋ ਕਿ ਜਿਹੜੇ ਗਾਹਕਾਂ ਦੇ ਜਿਹੜੇ ਰੂਹ ਲੂਣ ਗੰਢੇ ਖੜੇ ਹੋ ਜਾਂਦੇ ਪੀ ਕੇ ਕਹਿੰਦੇ?
ਹਾਂਜੀ ਭਾਜੀ, ਪਹਿਲਾਂ ਨਿੰਬੂ ਜੀ, ਫਿਰ ਪੁਦੀਨਾ, ਨਮਕ ਔਰ ਬਰਫ਼, ਜਿਹੜਾ ਕੋਈ ਕਹਿੰਦਾ ਉਹ ਪਾਉਂਦੇ ਆ ਜੀ।
ਅੱਛਾ ਅੱਛਾ, ਨਿੰਬੂ ਵੀ ਪਾਉਂਦੇ ਹੋ, ਪੂਤਨਾ ਵੀ ਪਾਉਂਦੇ ਹੋ?
ਹਾਂਜੀ, ਸ਼ੁੱਧ ਨਿੰਬੂ। ਹਾਂਜੀ ਹਾਂਜੀ, ਪੂਤਨਾ, ਨਿੰਬੂ ਤੇ ਨਮਕ ਜੀ।
ਪੂਤਨਾ, ਨਿੰਬੂ ਤੇ ਨਮਕ, ਠੀਕ ਹੈ।
ਹਾਂਜੀ,
ਜੇ ਆਪਾਂ ਰੇਟ ਦੀ ਗੱਲ ਕਰੀਏ ਸਰਦਾਰ ਸਾਹਿਬ, ਰੇਟ ਕੀ ਹੈ ਤਾਂ ਗਲਾਸ ਦਾ ਜਿੱਦਾਂ?
20 ਰੁਪਈਏ ਜੀ ਗਲਾਸ ਜੀ।
ਅੱਛਾ, 20 ਰੁਪਈਏ, ਮਤਲਬ ਇਹ 20 ਤੋਂ ਉੱਤੇ ਵੀ ਹੈਗਾ ਰੇਟ,
ਹਾਂਜੀ, ਆਪਾਂ ਯਾਨੀ ਕਿ 20 ਰੁਪਈਏ ਦਿੰਦੇ ਜੀ।
ਮਨੇ
ਹਾਂ, 20 ਰੁਪਈਏ ਦਿੰਦੇ ਜੀ, ਨੋਰਮਲ 20 ਰੁਪਈਏ ਗਲਾਸ ਜੀ।
ਨੋਰਮਲ ਹੀ ਹਨਾ। ਅੱਛਾ, ਇਹ ਜਿਹੜਾ ਤੁਸੀਂ ਗੰਨਾ ਲਿਆਂਦੇ ਹੋ, ਇਹ ਮਤਲਬ ਕਿ ਤਾਜ਼ਾ ਫਰੈਸ਼ ਗੰਨਾ?
ਹਾਂਜੀ, ਫਰੈਸ਼ ਤਾਜ਼ਾ ਗੰਨਾ ਲਿਆਉਂਦੇ ਜੀ।
ਅੱਛਾ, ਕਿੱਥੋਂ ਲਿਆਂਦੇ ਹੋ ਇਹ ਵੀ ਥੋੜ੍ਹਾ ਜਿਹਾ ਦੱਸੋ।
ਇਹ ਭਾਜੀ ਆਪਾਂ ਫਸਟ ਟਾਈਮ ਤੇ ਯਾਨੀ ਕਿ ਵੇਲਣਾ ਸ਼ੁਰੂ ਕੀਤਾ ਜੀ। ਆਪਾਂ ਅਜੇ ਤੇ 2 ਕੁਆਂਟਲ ਯਾਨੀ ਕਿ ਦੂਜੇ ਦਿਨ ਲਿਆਈਦਾ ਜੀ।
ਅੱਛਾ
ਆਪਾਂ ਕਿਸੇ ਦੇ ਕੋਲੋਂ ਮੁੱਲ ਖਰੀਦਦੇ ਹਾਂ ਜੀ।
ਅੱਛਾ
ਇਹ 800 850 ਨੂੰ ਪਹੁੰਚ ਕਰਦੇ ਆ ਜੀ।
ਅੱਛਾ
ਤਾਂ ਕਰਕੇ ਭਾਜੀ ਥੋੜ੍ਹਾ।
ਅੱਛਾ, ਹੁਣ ਤੁਹਾਨੂੰ ਵੀ ਲੱਗਦਾ ਕਿ ਇਹ ਕਮਾਦ ਜਿਹੜਾ ਇਹਦਾ ਰੇਟ ਵਧਿਆ ਕਿ ਘਟਿਆ?
ਭਾਜੀ ਇਹ ਜਿਹੜਾ ਸਪੈਸ਼ਲੀ ਗੰਨਾ ਹੁੰਦਾ ਜੀ, 85 ਗੰਨਾ, ਮੈਂ ਤੁਹਾਨੂੰ ਦਿਖਾ ਵੀ ਸਕਦਾ, ਦਿਖਾ ਸਕੀਏ?
ਆ ਜਾਓ ਆ ਜਾਓ ਆ ਜਾਓ ਆ ਜਾਓ, ਆਪਾਂ ਹੁਣ ਗੰਨਾ ਵੀ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਇੱਧਰ ਭਾਜੀ ਐਨ ਕਰ ਦਿਖਾ ਕੇ ਦਿਖਾਓ। ਹਾਂਜੀ,
ਇਹ ਜੀ ਸਪੈਸ਼ਲ ਗੰਨਾ ਜੀ ਰਸ ਵਾਸਤੇ ਆ ਜੀ, 85 ਜੀ।
ਅੱਛਾ ਅੱਛਾ
ਇਹ ਤਕਰੀਬਨ ਜਿਵੇਂ ਜਿਵੇਂ ਗਰਮੀ ਆਉਣੀ ਉਵੇਂ ਉਵੇਂ 1500 ਪ੍ਰਤੀ ਕੁਆਂਟਲ ਜਾਣਾ ਜੀ ਇਸ ਟਾਈਮ।
ਅੱਛਾ, ਇਹ ਵਧਣਾ ਵਾ।
ਹਾਂਜੀ, ਵਧਣਾ ਇਹ ਜੀ। ਇਸ ਟਾਈਮ ਮੈਂ ਲਿਆਉਂਦਾ ਜੀ 850 ਨੂੰ ਕੁਆਂਟਲ ਜੀ। ਮੈਂ ਖੁਦ ਆਪ ਵੱਢ ਕੇ ਲੈ ਕੇ ਆਉਂਦਾ ਜੀ।
ਅੱਛਾ, ਆ ਤੁਸੀਂ ਆਪ ਵਾਢੀ ਕਰਦੇ ਹੋ?
ਹਾਂਜੀ, ਆਪ ਖੁਦ ਵੱਢ ਕੇ ਲੈ ਕੇ ਆਉਂਦਾ ਜੀ।
ਅੱਛਾ, ਤੁਸੀਂ ਬੰਦਾ ਨਹੀਂ ਕੋਈ ਨਾਂ ਰੱਖਿਆ ਹਨਾ ਜਿਹੜਾ ਵਾਢੀ ਆਪ ਹੀ ਕਰਦੇ ਹੋ?
ਨਹੀਂ ਨਹੀਂ ਜੀ, ਆਪ ਹੀ ਵੱਢ ਕੇ ਤੇ ਆਪ ਹੀ ਤਿਆਰ ਕਰਦੇ। ਔਰ ਮੇਰੇ ਵਾਈਫ ਆ, ਉਹ ਨਾਲ ਮੇਰੇ ਹੈਲਪ ਕਰਵਾਉਂਦੇ ਆ।
ਅੱਛਾ, ਤੁਹਾਡੀ ਵਾਈਫ ਵੀ ਆ।
ਹਾਂਜੀ, ਔਰ ਦੋ ਬੇਟੀਆਂ ਜੀ ਨਾਲ।
ਅੱਛਾ ਅੱਛਾ ਅੱਛਾ।
ਹਾਂਜੀ।
ਮਤਲਬ ਇਹ ਗੰਨੇ ਦੇ ਵਿੱਚ ਵੈਰਾਈਟੀਆਂ ਵੀ ਹੁੰਦੀਆਂ ਨੇ ਜਿੱਦਾਂ ਮਤਲਬ ਕਿ?
ਭਾਜੀ, ਇਹ ਹੋਰ ਵੈਰਾਈਟੀਆਂ ਅਲੱਗ-ਅਲੱਗ, ਇਹ ਸਿਰਫ 85 ਗੰਨਾ ਰਸ ਵਾਸਤੇ ਤਿਆਰ ਹੁੰਦਾ ਜੀ। ਹਾਂਜੀ।
ਵੇਖ ਲਓ ਗੰਨਾ ਕਿੱਡਾ ਮੋਟਾ ਹੈ, ਵਧੀਆ ਗੰਨਾ ਨਾਲ। ਮਤਲਬ ਇਹ ਜਿਹੜੀ ਸਾਫ ਸਫਾਈ ਕਰਦੇ ਹੋ ਤੁਸੀਂ, ਆਪ ਹੀ ਕਰਦੇ ਹੋ ਸਾਰੀ?
ਆਪ ਹੀ ਭਾਈ, ਸਾਰਾ ਕੁਝ ਆਪ ਹੀ ਕਰਦੇ ਆ ਜੀ।
ਅੱਛਾ, ਕਿੰਨਾ ਇੱਕ ਕਰੀਬ ਜਿਹੜਾ ਗੰਨਾ ਜਿਹੜਾ ਇੱਕ ਦਿਨ ਦੀ ਆਪਾਂ ਰੋਹ ਦੀ ਗੱਲ ਕਰ ਲਈਓ, ਕਿੰਨਾ ਕੁ ਗੰਨਾ ਜਿਹੜਾ ਲਗਭਗ ਲੱਗ ਜਾਂਦਾ ਜਿੱਦਾਂ?
ਭਾਜੀ, 40 ਤੋਂ 50 ਕਿਲੋ ਲੱਗਦਾ ਜੀ।
40 ਤੋਂ 50 ਕਿਲੋ, ਮਤਲਬ ਫਰੈਸ਼ ਹੀ ਲਿਆਉਂਦੇ ਹੋ, ਹਨਾ?
ਫਰੈਸ਼ ਹੀ ਲਿਆਉਂਦੇ ਜੀ।
ਤੇ ਹੋਰ ਵੀ ਮੈਂ ਦੇਖ ਰਿਹਾ ਸੀ, ਇਹ ਕਿਹੜੀ ਕਿਹੜੀਆਂ ਵੈਰਾਈਟੀਆਂ ਪਈਆਂ ਇੱਥੇ ਕਮਾਦ?
ਭਾਜੀ, ਬਸ ਸਿਰਫ ਇੱਕੋ 85 ਪਿਆ ਜੀ।
ਇਹ 85?
ਇਹ ਸਪੈਸ਼ਲ ਰਸ ਵਾਸਤੇ ਹੁੰਦਾ ਜੀ। ਇਹ ਮਿਠਾਸ ਔਰ ਵਧੀਆ ਚਿੱਟੀ ਰਸ ਇਹਦਾ ਬਣਦਾ ਜੀ।
ਅੱਛਾ, ਚਿੱਟਾ ਰਸ ਬਣਦਾ।
ਹਾਂਜੀ।
ਵਧੀਆ ਮਤਲਬ ਕਿ, ਹਨਾ?
ਵਧੀਆ ਰਸ ਇਹਦਾ ਜੀ ਪੀਣ ਨੂੰ।
ਇਹ ਜਿਹੜਾ ਆਪਣਾ ਗੁੜ ਵਾਲਾ ਕਮਾਦ ਹੁੰਦਾ ਹੋਰ ਹੁੰਦਾ ਤੇ ਰੋਹ ਵਾਲਾ ਹੋਰ ਹੁੰਦਾ, ਦੋ ਤਰ੍ਹਾਂ ਦੇ ਹੁੰਦੇ ਜਿੱਦਾਂ?
ਭਾਜੀ, ਇਹ ਗੁੜ ਵੀ ਇਹਦਾ ਬਣਦਾ, ਇਹਦੀ ਰਸ ਵੀ ਬਣਦੀ ਆ ਜੀ।
ਅੱਛਾ।
ਯਾਨੀ ਕਿ ਪੀਣ ਵਾਸਤੇ ਇਹ ਵਧੀਆ ਜੀ।
ਅੱਛਾ ਜੀ।
ਹਾਂਜੀ।
ਮਤਲਬ ਇਹ ਕਿੰਨਾ ਕੁ ਟਾਈਮ ਚੱਲੇਗਾ ਜਿੱਦਾਂ ਰਸ ਦਾ, ਲਗਾਤਾਰ ਹੀ ਸਾਰੀਆਂ ਗਰਮੀਆਂ ਚੱਲੂਗਾ ਫਿਰ?
ਭਾਜੀ, ਤਕਰੀਬਨ ਗਰਮੀਆਂ ਵੀ ਸਾਰੀ ਚੱਲਦਾ ਔਰ ਸਿਆਲ ਦੇ ਵਿੱਚ ਥੋੜਾ ਕੰਮ ਹੁੰਦਾ, ਯਾਨੀ ਗਰਮੀ ਥੋੜਾ ਜ਼ਿਆਦਾ ਹੁੰਦਾ।
ਅੱਛਾ ਅੱਛਾ।
ਹਾਂਜੀ।
ਚਲੋ ਹੁਣ ਤੁਸੀਂ ਆਪਣਾ ਰੇਟ ਵੀ ਦੱਸਤਾ ਵਾ ਤੇ ਮਤਲਬ ਕਿ ਤੁਸੀਂ ਆਪਣਾ ਟਿਕਾਣਾ ਵੀ ਦੱਸ ਦਿਓ ਥੋੜਾ ਜਿਹਾ। ਮੈਂ ਸਰੋਤਿਓ ਤੁਹਾਨੂੰ ਦੱਸ ਦੇਣਾ ਚਾਹੁੰਦਾ ਆਪਣਾ, ਹੁਣ ਅੱਗੇ ਮੈਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਤੇ ਮੈਂ ਉਹਨਾਂ ਨੂੰ ਟਿਕਾਣਾ ਵੀ ਦੱਸ ਦਿਆਂ ਜਿੱਥੇ ਇਹ ਵੇਲਣਾ ਲਾ ਕੇ ਬੈਠੇ ਆ। ਭਾਈ, ਟਿਕਾਣਾ ਦੱਸਿਓ ਮਾੜਾ ਜਿਹਾ।
ਭਾਜੀ, ਸੁਭਾਨਪੁਰ ਤੋਂ ਬੇਗੋਵਾਲ ਰੋਡ ਹੈ ਜੀ, ਨਡਾਲੇ ਤੋਂ ਬਿਜਲੀ ਘਰ ਲੰਘ ਕੇ ਸਾਡਾ ਰੋਡ ਦੇ ਉੱਪਰ ਹੀ ਹੈ ਜੀ ਇਹ ਟਿਕਾਣਾ ਲੱਗਾ ਹੋਇਆ ਵੇਲਣਾ ਜੀ।
ਅੱਛਾ, ਵੇਲਣਾ ਚੱਲਦਾ ਹਨਾ?
ਹਾਂਜੀ।
ਠੀਕ ਹੈ। ਤੇ ਇਹ ਮਤਲਬ ਕਿੰਨਾ ਕੁ ਖਰਚਾ ਆ ਗਿਆ ਜਿਹੜਾ ਇੰਜਣ ਜਾਂ ਵੇਲਣੇ ਤੇ ਮਤਲਬ ਕਿ?
ਭਾਜੀ, ਇੱਥੇ 50 ਤੋਂ 60 ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
50 ਤੋਂ 60 ਹਜ਼ਾਰ।
ਹਾਂਜੀ।
ਭਾਜੀ, ਕਦੀ ਸੋਚਿਆ ਨਹੀਂ ਤੇ ਕਿ ਆਪਾਂ ਬਾਹਰ ਚੱਲੀਏ, ਇੱਥੇ ਕੀ ਪਿਆ ਪੰਜਾਬ ਦੇ ਵਿੱਚ? ਮੁੰਡੇ ਸੋਚਣ ਚ ਆ ਰਿਹਾ, ਦੇਖਣ ਚ ਆ ਰਿਹਾ ਕਿ ਮਤਲਬ ਬਾਹਰ ਹੀ ਤੁਰੀ ਜਾਂਦੇ ਆ।
ਭਾਜੀ, ਸਾਡਾ ਦਿਲ ਕੀਤਾ ਸੀ ਇਹ ਕੰਮ ਕਰਨ ਨੂੰ। ਆਪਾਂ ਸਾਰੇ ਵੇਖਦੇ ਆ, ਤਕਰੀਬਨ ਭਈਏ ਹੀ ਕੰਮ ਜ਼ਿਆਦਾ ਕਰਦੇ ਆ। ਤੇ ਮੈਂ ਵੀ ਸੋਚਿਆ, ਮੇਰੇ ਦਿਲ 'ਚ ਜਨੂਨ ਉੱਠਿਆ ਵੀ ਆਪਾਂ ਵੀ ਸਰਦਾਰ ਹੋ ਕੇ ਕੰਮ ਕਰੀਏ, ਕੀ ਫਾਇਦਾ ਆਪਾਂ ਬਾਹਰ ਜਾ ਕੇ ਧੱਕੇ ਖਾਵਾਂਗੇ ਜੀ।
ਭਾਜੀ, ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਮਿਹਨਤ ਕਰੋ, ਮਿਹਨਤ ਦੇ ਨਾਲ ਹੀ ਸਭ ਕੁਝ ਬਣਦਾ। ਹੁਣ ਮੰਨ ਲਓ ਜੇ ਆਪਾਂ ਉੱਥੇ ਵੀ ਜਾਂਦੇ ਆ, ਉੱਥੇ ਵੀ ਮਿਹਨਤ ਸਾਨੂੰ ਕਰਨੀ ਪੈਣੀ ਹੈ ਤੇ ਇੱਕ ਗੋਰਿਆਂ ਦੀ ਗੁਲਾਮੀ ਕਰਨੀ ਪੈਣੀ ਹੈ ਨਾ।
ਆਪਾਂ ਇੱਥੇ ਆਪਣਾ ਖੁਦ ਕੰਮ ਕਰਦੇ ਆ ਜੀ।
ਅੱਛਾ ਅੱਛਾ।
ਕਿਸੇ ਦੀ ਆਪਾਂ ਨੂੰ ਕੋਈ ਗੁਲਾਮੀ ਨਹੀਂ, ਆਪਾਂ ਸਾਰਿਆਂ ਨੂੰ ਪਿਆਰ ਦੇ ਨਾਲ, ਦੀਦ ਦੇ ਨਾਲ ਡੀਲ ਕਰਦੇ ਆ ਜੀ। ਭੈਣਾਂ ਵੀ ਆਉਂਦੀਆਂ ਆ, ਦੇਖੋ ਭੈਣ ਵੀ ਆਈ ਸਾਡੇ ਰਸ ਪੀਣ ਵਾਸਤੇ।
ਠੀਕ।
ਤੇ ਆਪਾਂ ਇਹਨਾਂ ਨੂੰ ਬਣਾ ਕੇ ਪਿਆਵਾਂਗੇ ਰਸ ਜੀ।
ਠੀਕ ਠੀਕ।
ਹਾਂਜੀ।
ਤੇ ਮੈਂ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿਉਂਕਿ ਆਪਾਂ ਪੰਜਾਬੀ ਭਰਾ ਦਾ ਵੱਧ ਤੋਂ ਵੱਧ ਸਾਥ ਦਈਏ, ਕਿਉਂਕਿ ਸਾਫ ਸੁਥਰਾ ਗੰਨਾ, ਤੁਸੀਂ ਗੰਨਾ ਦੇਖ ਲਓ ਕਿੱਡਾ ਮੋਟਾ ਆ, ਮੈਂ ਹੱਥ ਦੇ ਵਿੱਚ ਫੜਿਆ ਹੋਇਆ। ਸਾਫ ਸੁਥਰੀ ਰੋਹ ਪੀਓ, ਵਧੀਆ।
ਤੇ ਇੱਥੇ ਇੱਕ ਜਾਣਾ ਹੁੰਦਾ ਤੇ ਭਈਏ ਦੇ ਰਸ਼ ਪਿਆ ਹੁੰਦਾ ਜੀ।
ਉਹ ਸਾਹਮਣੇ ਭਈਏ ਵੀ ਤੁਹਾਨੂੰ ਦਿਖਾ ਦਿੰਦੇ, ਉਧਰ ਕਹਿੰਦੇ ਰਸ਼ ਪਿਆ ਹੁੰਦਾ, ਪਰਲੀ ਸਾਈਡ ਦੇਖ ਲਓ। ਇੱਧਰ ਭਈਆਂ ਨੇ ਵੀ ਆਪਣਾ ਵੇਲਣਾ ਲਾ ਕੇ ਬੈਠੇ ਆ। ਕਹਿੰਦੇ ਸਾਡੇ ਵਾਲੇ ਬੰਨੇ ਇੱਕ ਦੋ ਜਾਣਾ ਹੁੰਦਾ ਵਾ। ਸਰਦਾਰ ਸਾਹਿਬ ਨੇ ਸੁਣ ਲਓ, ਤੁਸੀਂ ਆਪ ਹੀ ਸੁਣ ਲਓ।
ਸਾਡੇ ਇੱਕ ਜਾਣਾ ਗਾ ਕਸਟਮਰ ਹੋਊ, ਉਧਰ ਤਕਰੀਬਨ ਕਾਫੀ ਗੱਡੀਆਂ ਖੜੀਆਂ ਹੁੰਦੀਆਂ ਜੀ। ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਆ ਜੀ।
ਅਜੇ ਪੰਜਾਬੀ ਫਿਰ ਭਈਆਂ ਨੂੰ ਜ਼ਿਆਦਾ ਪਸੰਦ ਕਰਦੇ ਫਿਰ?
ਭਾਜੀ, ਚੰਗੇ ਚੰਗੇ ਬੰਦੇ ਜਾਂ ਚੰਗੇ ਚੰਗੇ ਦਾੜ੍ਹਿਆਂ ਵਾਲੇ ਸਰਦਾਰ ਉੱਥੇ ਜਾ ਜਾ ਪੀਂਦੇ ਜੀ। ਆਪਾਂ ਦੇਖੋ ਸ਼ੁੱਧ ਜਿੰਨਾ ਕੁ ਆਪਾਂ ਬਣਾਈਦਾ ਓਨਾ ਕੁ ਪਿਆਈਦਾ, ਵਾਧੂ ਨਹੀਂ ਆਪਾਂ ਯਾਨੀ ਕਿ ਜੱਗ 'ਚ ਪਾ ਕੇ ਰੱਖੀਦਾ। ਜਿੰਨਾ ਜਿੰਨਾ ਜਿਵੇਂ 10 ਮਿੰਟ ਭਾਵੇਂ ਵੱਧ ਲੱਗ ਜਾਣਾ, ਫਰੈਸ਼ ਹੀ ਆਪਾਂ ਬਣਾ ਕੇ ਪਿਆਵਾਂਗੇ ਜੀ ਰਸ।
ਚਲੋ, ਮੈਂ ਵੀ ਇਹੀ ਆਪਣੇ ਵੱਲੋਂ ਵੀ ਬੇਨਤੀ ਕਰਨਾ ਚਾਹੁੰਦਾ ਹਾਂ, ਜਿੱਥੇ ਤੁਹਾਨੂੰ ਸਾਫ ਸਫਾਈ ਲੱਗਦੀ ਉੱਥੇ ਪੀਓ। ਸਰਦਾਰ ਸਾਹਿਬ, ਪੰਜਾਬੀਆਂ ਨੂੰ ਪਹਿਲਾਂ ਪਹਿਲ ਦਿਆ ਕਰੋ, ਬਾਕੀ ਬਾਅਦ 'ਚ।
ਹੋਰ ਕਿਸੇ ਨੂੰ ਪਹਿਲ ਦੇ ਦਿਆ ਕਰੋ, ਸਾਡੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਪਹਿਲ ਦੇਵੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲਬਾਤ ਕੀਤੀ ਏ। ਆਪਾਂ ਆਪਣੇ ਪੰਜਾਬੀ ਭਰਾ ਦਾ ਸਾਥ ਦਈਏ। ਭਾਜੀ ਹੁਣੀ ਆਪਾਂ ਥੋੜ੍ਹੀ ਜਿਹੀ ਰੋਹ ਪੀ ਕੇ ਵੇਖਦੇ ਆ ਇਹਨਾਂ ਦੀ ਰੋਹ ਕਿੱਦਾਂ ਦੀ ਆ। ਆ ਭਾਜੀ ਹੁਣੀ ਤਿਆਰ ਕਰਨ ਦੇ ਆ, ਆਹ ਜੱਗ ਭਰਿਆ ਹੋਇਆ ਰੋਹ ਦਾ। ਮੈਂ ਤੁਹਾਨੂੰ ਰੋਹ ਵੀ ਦਿਖਾ ਦੇਣਾ ਚਾਹੁੰਦਾ। ਆ ਦੇਖ ਲਓ, ਤੁਹਾਡੇ ਸਾਹਮਣੇ ਆ ਰੋਹ, ਵਿੱਚ ਬਰਫ਼ ਪਾਈ ਹੋਈ ਆ, ਵਿੱਚ ਨਿੰਬੂ, ਵਿੱਚ ਪੂਤਨਾ, ਕਿਉਂਕਿ ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਦੇ ਹਾਂ ਵੱਧ ਤੋਂ ਵੱਧ। ਜੂਸ ਦਾ ਆਪਣਾ ਰੋਹ ਦਾ ਗਲਾਸ ਤਿਆਰ ਕਰਨ ਲੱਗੇ ਆ ਤੇ ਪੀ ਕੇ ਵੇਖਦੇ ਕਿੱਦਾਂ ਦਾ ਸਵਾਦ ਆ ਵਾ, ਮਤਲਬ ਕਿ ਇਹਨਾਂ ਦਾ ਰੋਹ ਦਾ। ਰੋਹ ਦਾ ਸਵਾਦ ਦੇਖ ਲੈਂਦੇ ਕਿੱਦਾਂ ਦਾ ਵਾ। ਬਹੁਤ ਵਧੀਆ ਆ, ਸਿਰਾ ਹੀ ਆ ਜੀ ਸਿਰਾ। ਇੱਕ ਵਾਰੀ ਜ਼ਰੂਰ ਆਇਓ, ਭਾਜੀ ਹੁਣਾਂ ਨੂੰ ਜ਼ਰੂਰ ਇਹ ਮੌਕਾ ਦਿਓ। ਨਡਾਲਾ ਤੋਂ ਬੇਗੋਵਾਲ ਰੋਡ ਆ। ਆ ਦੇਖ ਲਓ, ਤੁਹਾਡੇ ਸਾਹਮਣੇ ਬਰਫ਼ ਵੀ ਪਾਈ ਹੋਈ ਆ, ਪੂਰਾ ਚਿਲਡ ਆ। ਚਿਲਡ ਦਾ ਕਹਿਣ ਦਾ ਮਤਲਬ ਪੂਰਾ ਠੰਡਾ, ਪੂਰਾ ਠੰਡਾ। ਗਰਮੀ ਵੀ ਬਹੁਤ ਜ਼ਿਆਦਾ, ਉੱਤੋਂ ਨਾਲ ਠੰਡਾ ਠੰਡਾ ਇਹ ਆਪਣਾ ਰੋਹ ਦਾ ਗਲਾਸ ਤੁਸੀਂ ਦੇਖ ਲਓ। ਇੱਥੇ ਆਏ ਨੇ ਬਾਪੂ ਜੀ ਹੋਣਾਂ ਨੇ ਸ਼ਾਇਦ ਰੋਹ ਦਾ ਗਲਾਸ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਰੋਹ ਪੀਣ ਆਏ ਫਿਰ?
ਰੋਹ ਪੀਣ ਆਏ, ਹੋਰ ਫਿਰ।
ਕਿੱਦਾਂ ਦਾ ਲੱਗਾ ਫਿਰ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਸਾਡੇ ਪੰਜਾਬੀ ਭਰਾਵਾਂ ਨੂੰ ਕਹਿਣਾ ਚਾਹੋਗੇ ਕੁਛ? ਰੋਹ ਬੜੀ ਵਧੀਆ, ਨਾਲ ਸਿੱਖੀ ਸਰੂਪ ਦੇ ਵਿੱਚ ਭਾਜੀ ਹੋਣੀ ਨਾਲ।
ਨਹੀਂ, ਵਧੀਆ, ਵਧੀਆ, ਰੋਹ ਠੀਕ ਆ।
ਆਨੰਦ ਆਇਆ ਪੂਰਾ?
ਆਨੰਦ ਆਇਆ, ਹੋਰ ਵਧੀਆ। ਹਾਂ। ਉਹ ਠੀਕ ਠਾਕ ਹੈ।
ਨਹੀਂ, ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦੇਣਾ ਚਾਹੀਦਾ।
ਨਹੀਂ, ਕੋਈ ਸਾਥ ਸਾਥ ਵਧੀਆ ਕੰਮ ਚੱਲਦਾ ਪਿਆ।
ਕੰਮ ਵਧੀਆ। ਨਾਲ ਇੱਕ ਬਾਪੂ ਜੀ ਹੋਰ ਗੱਲ ਆ ਕਿ ਸਾਫ਼ ਸਫਾਈ ਬਹੁਤ ਆ ਵੇਲਣੇ ਦੇ, ਹਨਾ?
ਨਹੀਂ, ਨਹੀਂ, ਬਹੁਤ ਵਧੀਆ। ਇਹ ਹੁਣ ਹੀ ਲੱਗੇ ਨੇ, ਦੋ ਕੁ ਦਿਨ ਹੀ ਹੋਏ ਨੇ।
ਨਹੀਂ, ਜ਼ਿਆਦਾਤਰ ਹੁੰਦਾ ਸਫਾਈ ਦਾ ਕੰਮ।
ਨਹੀਂ, ਨਹੀਂ, ਸਫਾਈ।
ਕਈ ਵਾਰੀ ਜਿੱਦਾਂ ਥਾਂ, ਕਈ ਵਾਰੀ ਥਾਂ ਤੇ ਚੱਲ ਜਾਈਏ, ਮੱਖੀਆਂ ਮੁੱਖੀਆਂ ਬਹੁਤ
ਨਹੀਂ, ਨਹੀਂ, ਵਧੀਆ।
ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ, ਕਿਉਂਕਿ ਆਪਾਂ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦੇਣਾ। ਇਹ ਵੇਲਣਾ ਲਾ ਕੇ ਬੈਠੇ ਇੱਥੇ ਵੀਰ ਹੋਣੀ, ਆਪਾਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਆ ਜਿੰਨਾ ਵੀ ਹੋ ਸਕੇ। ਤੇ ਚਲੋ ਰੋਹ ਦਾ ਗਲਾਸ 20 ਰੁਪਏ ਗਲਾਸ, 20 ਰੁਪਏ ਕੁਛ ਨਹੀਂ ਹੁੰਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਸਾਰੇ ਵੀਰ ਸਾਡੇ ਮਿਹਨਤ ਕਮਾਈ ਕਰਦੇ, ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਪੱਕੇ ਆ। ਜਿਹੜਾ ਕੋਈ ਵੀ ਇੱਥੇ ਬੇਗੋਵਾਲ ਤੋਂ, ਇਹ ਸੁਭਾਨਪੁਰ ਰੋਡ ਆ ਜੀ, ਇਹ ਸੋਰੀ ਬੇਗੋਵਾਲ, ਨਡਾਲੇ ਤੋਂ ਬੇਗੋਵਾਲ ਰੋਡ ਆ। ਜੇ ਕਿਸੇ ਵੀਰ ਨੇ ਰੋਹ ਦਾ ਗਲਾਸ ਪੀਣਾ, ਲੰਘਦਾ ਵੜਦਾ ਰੋਹ ਦਾ ਗਲਾਸ ਜ਼ਰੂਰ ਪੀਓ, ਬਹੁਤ ਸਵਾਦ ਆ। ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।